ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ HF ਦੀ ਬੈੜ ਤਾਜੀ ਸੂਈ ਆਏ ਹੁਣੀ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ, ਪਿੰਡ ਸੈਦੋਕੇ, ਤੇ ਮੋਬਾਈਲ ਨੰਬਰ ਬੋਲਿਓ ਜੀ ਆਪਣਾ।
81469 14945।
81469
14945।
14945। ਜਿਹੜੀ ਆਪਾਂ ਵੈੜ ਦੇਖੀ ਹੈ ਨਹੀਂ, ਸੂਆ ਕਿਹੜਾ ਸੂਈ ਹੈ?
ਇਹ ਤੀਜੇ ਸੂਏ ਸੂਏ ਜੀ।
ਤੀਜੇ ਸੂਏ ਸੂਈ ਨਾਲੇ 10-20 ਮਿੰਟ ਹੀ ਹੋਏ ਲੱਗਦੇ ਹਨਾ।
ਇਹਨੂੰ ਅੱਧਾ ਘੰਟਾ ਹੋ ਗਿਆ ਜੀ।
ਬੱਚਾ ਇਹਨੇ ਦੇਤੀ ਬੱਚੀ?
ਬੱਸੀ ਦਿੱਤੀ ਹੈ ਜੀ।
ਠੀਕ ਹੈ, ਤੇ ਪਿਛਲੇ ਸੂਏ ਦਾ ਰਿਕਾਰਡ ਦੁੱਧ ਕੀ ਸੀ ਇਹਦਾ?
ਇਹਨੇ ਜੀ ਪਿਛਲੇ ਸੂਏ, ਦੂਜੇ ਸੂਏ 28 30 ਕਿੱਲੋ ਦੁੱਧ ਦਿੱਤਾ ਜੀ।
28-30 ਕਿਲੋ।
ਹਾਂਜੀ।
ਐਤਕੀ ਗਰਮੀ ਦੇ ਹਿਸਾਬ ਨਾਲ ਆਪਾਂ ਅੰਦਾਜ਼ਾ ਲਾ ਕੇ ਚੱਲੀਏ, ਕੱਦ ਕਾਠ ਬੇਲ ਬੁਲ ਬਹੁਤ ਆ, ਵੀ ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ?
30 ਕੁ ਦੀ ਉਹ ਮੈਦ ਹੈ ਜੀ ਪੂਰੀ, 30 32 ਦੀ ਬਸ।
ਠੀਕ ਹੈ, ਚੋਣ ਚਵਾ ਧਾਰਾ ਧੂਰਾ ਓਕੇ ਆ?
ਮੈਂ ਕਹਿੰਦਾ ਬਹੁਤ 16 ਨੇ ਜੀ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਤੇ ਵੀਰੇ ਮਗਰ ਸਾਰੀ ਧਾਰਾ ਮਾਰ ਦਿਓ। ਸੋ ਚਵਾਈ ਦੀ ਇੱਕ ਨੰਬਰ ਆ, ਸਾਫ ਸੁਥਰੀ, ਪੂਰਾ ਮੋਟਾ ਮੋਟਾ ਚੋਣ। ਸੋ ਦੇਖੋ ਚਵਾਈ ਵਾਲੇ ਪਾਸੋਂ ਬੇਫਿਕਰ ਹੋ ਜੇ ਬੰਦਾ, ਓਕੇ ਆ ਜਮਾ, ਬਸ ਠੀਕ ਹੈ ਜੀ, ਓਕੇ। ਸੋ ਧਾਰਾ ਆਪਾਂ ਮਾਰ ਕੇ ਦਿਖਾ ਦੇਣੇ ਨਾ ਮਾਰ ਕੇ। ਸੋ ਧਾਰਾ ਵਗੈਰਾ ਦੇਖੋ ਜਮਾ ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਵੱਛੀ ਵਗੈਰਾ ਚੜਦੇ ਆ, ਬੱਚਾ ਵਗੈਰਾ ਲਾਇਆ ਹੋਣਾ ਆਪਾਂ ਮਾਰ ਕੇ, ਤੇ ਮੂਹਰਲੇ ਥਣਾਂ 'ਚ ਹੋਰ ਮਾਰਦੀ ਧਾਰਾ। ਸੋ ਦੇਖੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਸਾਫ ਮੋਟੀ ਚਵਾਈ ਹੈ ਜਮਾ। ਪਿੱਛੇ ਇਹਦੇ ਵੱਛੀ ਆ, ਇਕੱਲੀ ਜੇਰ ਰਹਿ ਗਈ ਪੈਂਡਿੰਗ ਇਹਦੀ ਪੈਣ ਵਾਲੀ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਮੁੱਲ 1.5 ਹੈ ਜੀ।
ਮਾਨਦਾਨ ਹੋ ਜਾਊਗਾ?
ਹਾਂਜੀ ਹੋ ਜੀ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਲੇਵਾ ਤੇ ਜਿੰਦ ਜਾਨ ਰਾਜੀ ਸਮੀ ਬੜੀ ਬਹੁਤ ਜ਼ਿਆਦੇ ਆ, ਤੇ ਥਣ ਸੋਹਣਾ ਹੱਥੀ ਚਵਾਈ ਵਾਲਾ, 30 ਲੀਟਰ ਦੇ ਆਸ-ਪਾਸ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਪਿੱਛੇ ਇਹਦੇ ਵੱਛੀ ਆ, ਸੂਈ ਸਵਾਈ ਆ, ਧਾਰਾਂ ਆਪਾਂ ਵੀਡੀਓ ਵਿੱਚ ਮਾਰ ਕੇ ਦਿਖਾਤੀਆਂ, ਤੇ ਬੱਚਾ ਫੀਮੇਲ ਕਾਫ ਵੱਛੀ ਆ, ਕੱਦ ਕਾਠ ਚੰਗਾ ਤੇ ਜਿੰਦ ਜਾਨ ਬਹੁਤ ਜ਼ਿਆਦੇ ਆ।
ਉਹ ਦਿਖਾਉਣੀ ਹੈ ਮਾੜੀ ਦੇਸੀ ਗਾਂ।
ਤੇ ਬਾਈ ਜਿਹੜੀ ਆਪਾਂ ਦੇਸੀ ਗਾਂ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਹੈ?
ਦੂਜੇ ਸੂਏ ਸੂਣਾ ਵੀਰੇ।
ਤੇ ਕਿੰਨੇ ਕੁ ਦਿਨ ਲੈਂਦੇ ਆ ਸੂਣ ਦੇ?
ਇਹਨੇ 25 ਦਿਨ ਪਏ ਆ ਜੀ ਪੂਰੇ।
ਮੰਨ ਲਈਏ ਮਹੀਨਾ ਸੂਣ ਚ ਬਾਕੀ ਪਿਆ।
ਹਾਂਜੀ, 25 ਦਿਨ।
ਕਿੰਨਾ ਕੁ ਦੁੱਧ ਦੇ ਦਿੰਦੀ ਹੈ ਜੀ ਇਹ?
ਬਈ ਇਹਨੇ 11 12 ਕਿਲੋ ਸੀ ਆਰਾਮ ਨਾਲ ਚੋਂਦੇ ਰਹੇ।
ਠੀਕ ਆ, ਬਾਕੀ ਤੇਰਾ ਦੇਸੀ ਤਿੰਨ ਚਾਰ ਹੋਰ ਵੀ ਰੱਖਿਆ ਹੋਇਆ ਹਨਾ?
ਹਾਂ, ਹੋਰ ਵੀ ਹੈਗੀਆਂ, ਪਹਿਲੀ ਵਾਰ 14 ਕਿਲੋ ਸੂਈ ਆ ਹੁਣ।
ਠੀਕ ਹੈ, ਇਹਦਾ ਮਹੀਨਾ ਸੂਣ ਚ ਬਾਕੀ, ਇਹਦਾ ਮੁੱਲ ਕੀ ਰੱਖਿਆ ਆਪਾਂ?
ਮੁੱਲ ਕੁਛ ਕਰੀ 42,000 ਨੂੰ ਦੇ ਦਾਂਗੇ ਵੀਰੇ।
42,000। ਹੱਥ ਤੋਂ ਫੜਾਉਂਦੇ ਪੂਰੀ ਵਧੀਆ।
ਮੈਂ ਕਹਿੰਦਾ ਠੰਡੀ ਬਿਲਕੁਲ ਵੀਰੇ, ਜਿਵੇਂ ਮਰਜ਼ੀ ਬੈਠੀ ਉੱਠੀ ਯਾਰ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ, ਪੂਰੀ ਸੀਲ ਠੰਡੀ, 42,000 ਦੇ ਆਪਾਂ ਦੇ ਦਾਂਗੇ। ਤੇ ਸੂਣ ਦੇ ਵਿੱਚ ਰਹਿ ਗਿਆ ਸਹੀ ਇੱਕ ਮਹੀਨਾ ਇਹਦਾ, ਪੂਰੇ 25 ਦਿਨ ਜਮਾ, ਤੇ ਦੁੱਧ ਦੇ ਦੂ 12 ਲੀਟਰ।
25 ਦੇਣਾ ਪੂਰੇ ਜੀ। ਹਾਂਜੀ, 12 ਜੀ, ਇਹ ਪੱਕਾ ਤੋਲ ਕੇ ਦੇ ਦਾਂਗੇ ਆਪਾਂ।
ਠੀਕ ਹੈ, ਨੰਬਰ ਬੋਲਿਆ ਆਪਣਾ।
81469 14945।
ਠੀਕ ਹੈ, ਸੋ ਕਿਸੇ ਵੀਰ ਦੇ ਦੇਸੀ
ਇੱਕ ਆ ਜਰਸੀ ਬੱਸੀ ਆ।
2 ਮਹੀਨਿਆਂ ਦਾ ਬੱਚਾ।
2 ਮਹੀਨਿਆਂ ਦਾ ਬੱਚਾ, ਪਿਓਰ ਜਰਸੀ ਹੈ ਹਨਾ?
ਹਾਂਜੀ, ਪਿਓਰ ਜਰਸੀ।
ਕੀ ਰਿਕਾਰਡ ਰਿਕੂਡ ਹੈ ਇਹਦੀ ਮਾਂ ਦਾ?
ਇਹਦੀ ਮਾਂ ਦਾ ਜੀ 26 ਲੀਟਰ ਦਾ ਸੀ।
ਠੀਕ ਹੈ, ਇਹਦਾ ਕੀ ਭਾਅ ਰੱਖਿਆ ਆਪਾਂ?
ਇਹ 12,000 ਰੁਪਏ ਦਾ ਬੱਚਾ ਦੇ ਦਾਂਗੇ ਜੀ।
12,000 ਦੀ ਆਪਾਂ ਇਹ ਬੱਚੀ ਦੇ ਦਾਂਗੇ। ਝੋਲੀ ਝਾਲੀ ਕੋਈ ਫੋੜ ਸੰਗ ਤਾਂ ਨਹੀਂ ਥਣਾ 'ਚ?
ਨਾ ਜੀ, ਭੋਰਾ ਵੀ ਨਹੀਂ।
ਠੀਕ ਹੈ, 12,000 ਦੀ ਬੱਚੀ।
ਇੱਕ ਆ ਗੇਰ ਬੱਚਾ ਆ ਗਿਆ ਜੇ ਕੋਈ ਹੋਵੇ।
ਠੀਕ ਹੈ, ਇਹ ਵੀ ਦੇ ਦਾਂਗੇ।
4.5 ਮਹੀਨੇ ਦਾ।
ਇਹਦਾ ਕੀ ਭਾਅ ਰਹੂਗਾ?
ਇਹ 9000 ਦਾ ਦੇਵਾਂਗੇ ਜੀ।
9000 ਦਾ। ਸੋ ਵੀਰੋ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।
ਬੱਕਰੀ ਬਠੋਰੇ ਵੀ ਲੈ ਸਕਦੇ ਜੇ ਕੋਈ ਹੋਵੇ।
ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।